ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਅਸੀਂ ਪੁਲ ਦੇ ਉੱਤੇ ਜਾ ਰਹੇ ਸੀਗੇ, ਆ ਰਹੇ ਸੀਗੇ, ਤੇ ਇਹ ਹੈਗਾ ਪੁਲ, ਰੱਬ ਤੁਹਾਡਾ ਭਲਾ ਕਰੇ, ਟਿੱਬਾ road ਦੇ ਵਿਚਕਾਰ ਜੇ ਪੈ ਜਾਂਦਾ ਹੈ ਨਾ, ਟਿੱਬਾ road ਤੇ ਹੈ ਨਾ। ਹਾਂ, ਤੇ ਤੁਹਾਨੂੰ ਇੱਕ ਨਾ ਚੀਜ਼ ਦਿਖਾਉਣੀ ਆ, ਲਾਹਨਤ ਹੀ ਪਾਵਾਂਗੇ ਆਪਾਂ ਸਾਰੇ ਜਾਣੇ। ਆਹ ਦੇਖੋ, ਪੁਲ ਦੇ ਉੱਤੇ ਗੁਰੂ ਮਹਾਰਾਜ ਦੀਆਂ ਫੋਟੋਆਂ, ਸਾਡੇ ਗੁਰੂਆਂ ਦੀਆਂ, ਇਹਨਾਂ ਨੇ ਬੰਦ ਬੰਦ ਕਟਵਾਏ, ਰੱਖੜੀਆਂ ਦੇ ਚੜਿਆ। ਦੇਖ ਲਓ ਕਿੱਥੇ ਸਿੱਟੀਆਂ ਹੋਈਆਂ ਨੇ। ਲਾਹਨਤ ਹੋ, ਲਾਹਨਤੀ ਹੋ ਤੁਸੀਂ, ਲਾਹਨਤੀ ਹੋ, ਲਾਹਨਤੀ। ਆ ਦੇਖ, road ਚੱਲਦਾ ਉੱਤੇ ਗੰਦ ਦੇ ਵਿੱਚ ਸਿੱਟਿਆ ਤੇ ਸਾਰੇ ਗੰਦ ਹੀ ਗੰਦ ਆ। ਆ ਦੇਖ, ਇਹ ਜਿਹੜੇ ਵੀ ਕਣੀ ਜਾਂ ਪੰਜਾਬੀ ਨੇ ਜਾਂ ਕਿਸੇ ਨੇ ਵੀ ਸਿੱਟੀਆਂ ਨੇ, ਇਹ ਬਹੁਤ ਹੀ ਮਾੜੀ ਗੱਲ ਹੈ, ਘਟਨਾ ਗੱਲ ਹੈਗੀ ਆ। ਤੇ ਇਹ ਜਿਹੜੀ ਨਹੀਂ ਇੱਦਾਂ ਕਰਨੀ ਚਾਹੀਦੀ ਸੀ ਗੱਲ ਕਰੋ, ਨਹੀਂ ਕਰਨਾ ਚਾਹੀਦਾ ਸੀਗਾ। ਤੇ ਮੈਂ ਹੁਣ ਫੋਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ ਫੋਟੋਆਂ, ਤੇ ਅੱਜ ਚੱਕਦੇ ਆ ਫੋਟੋਆਂ ਨੂੰ। ਇਹ ਫੋਟੋਆਂ ਇੱਦਾਂ ਸਿੱਟੀਆਂ ਹੋਈਆਂ ਨੇ। ਲਾਹਨਤੀ ਹੋ, ਲਾਹਨਤੀ ਹੋ, ਉਹ ਲਾਹਨਤੀ ਹੋ। ਉਹ ਮੈਂ ਪੰਜਾਬੀਆਂ ਨੂੰ ਕਹਿੰਦਾ, ਤੁਸੀਂ ਤਾਂ ਸ਼ਰਮ ਕਰ ਲਓ। ਚੱਲ ਪ੍ਰਵਾਸੀਆਂ ਨੇ ਤਾਂ ਅੱਗੇ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਕੀ ਸਾਡਾ ਗੁਰੂ ਆ, ਕਿਹੜਾ ਨਹੀਂ ਹੈ। ਜਿਹੜੇ ਜਿਹੜੇ ਪ੍ਰਵਾਸੀ ਇੱਥੇ ਜਿਹੜੇ ਪੰਜਾਬੀ ਇੱਥੇ ਰੱਖ ਕੇ ਗਏ ਆ, ਉਹਨਾਂ ਨੂੰ ਮੈਂ ਲਾਹਨਤਾਂ ਪਾਉਣਾ ਚਾਹੁੰਦਾ। ਇਹ ਆਹ ਚੀਜ਼ਾਂ ਨਹੀਂ ਹੈਗੀਆਂ ਗੀਆਂ, ਇਹ ਤੇ ਬੈਨ ਹੋਣਾ ਚਾਹੀਦਾ, ਬੰਦ ਹੋਣੀਆਂ ਚਾਹੀਦੀਆਂ ਨੇ। ਇਹ ਬੰਦ ਤਾਂ ਹੋਣੀਆਂ ਚਾਹੀਦੀਆਂ, ਕਿਉਂ ਇਹ ਦੇਖੋ road ਦੇ ਉੱਤੇ ਗੰਦ ਦੇ ਵਿੱਚ ਸੱਟ ਦਿੰਦੇ ਤਸਵੀਰਾਂ, ਇਹ ਚੰਗੀ ਗੱਲ ਥੋੜ੍ਹੀ ਹੈਗੀ ਨੇ। ਤੇ ਇਹ ਜਿਹੜੀਆਂ ਚੀਜ਼ਾਂ ਨੇ ਬੰਦ ਹੋਣੀਆਂ ਚਾਹੀਦੀਆਂ ਨੇ। ਤੇ ਲਾਹਨਤ ਹੀ ਪਾਉਣਾ ਚਾਹੁੰਦਾ ਮੈਂ ਉਹਨਾਂ ਬੰਦਿਆਂ ਨੂੰ ਜਿਹੜੇ ਲੋਕ ਇੱਦਾਂ ਦੇ ਕੰਮ ਕਰਦੇ ਆ, ਤਸਵੀਰਾਂ ਸੰਭਾਲ ਨਹੀਂ ਸਕਦੇ ਗੇ। ਇਹ ਤਸਵੀਰਾਂ 'ਤੇ ਬੈਨ ਲੱਗਣਾ ਚਾਹੀਦਾ ਹੈਗਾ, ਇਹ ਬਣਨੀਆਂ ਨਹੀਂ ਚਾਹੀਦੀਆਂ ਹੈਗੀਆਂ ਜੇ ਸੰਭਾਲ ਨਹੀਂ ਸਕਦੇ ਤਾਂ। ਤੇ ਜਾਂ ਲਓ ਨਾ, ਲੈਣਾ ਹੀ ਬੰਦ ਕਰੋ। ਤੇ ਗੁਰੂ ਘਰ ਜਾ ਕੇ ਮੱਥਾ ਟੇਕੋ ਨਾ, ਇਹ ਥੋੜ੍ਹੀ ਵੀ ਆਪਾਂ ਤਸਵੀਰਾਂ ਨੇ ਇਹਨਾਂ ਦਾ। ਇਹ ਤਾਂ ਕਲਾ, ਇੱਕ ਕਲਾ ਜਿਹੜੀ ਕਲਾ ਜਿਹੜੀ ਹੁੰਦੀ ਹੈ, ਕਲਾ ਨੂੰ ਤੇ ਆਪਾਂ ਪੂਜੀ ਜਾਂਦੇ ਹੋ। ਗੁਰੂ ਗ੍ਰੰਥ ਸਾਹਿਬ ਬੈਠਾ ਕਿ ਮਹਾਰਾਜ ਗੁਰੂ ਘਰ ਬੈਠਾ ਆ, ਉੱਥੇ ਜਾਇਆ ਕਰੋ, ਕਲਾ ਨੂੰ ਨਾ ਪੂਜੋ। ਕਲਾ ਨੇ ਤੁਹਾਨੂੰ ਕੀ ਦੇ ਦੇਣਾ ਹੈਗਾ, ਠੀਕ ਹੈ ਨਾ ਜੀ। ਚਲੋ ਇੰਨੇ ਕੁ ਗੱਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੇ ਦਿਨਾਂ ਤੋਂ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ ਵੀ ਕਦੀ ਕਿਸੇ ਪੱਤਰਕਾਰ ਦੇ ਉੱਤੇ ਪਰਚਾ ਹੋ ਜਾਂਦਾ, ਕਦੀ ਕਿਸੇ ਪੁਲਿਸ ਪੱਤਰਕਾਰ ਦੇ ਉੱਤੇ ਗਲ ਪੈ ਜਾਂਦੇ ਆ, ਕਦੇ ਕੋਈ ਗਲ ਪੈ ਜਾਂਦਾ ਪੱਤਰਕਾਰਾਂ ਦੇ। ਵੀ ਮੈਂ ਇਹ ਦੇਖਦਾ ਪਿਆ ਵੀ ਅੱਜ ਸਾਡੇ ਪੱਤਰਕਾਰ ਸੇਫ ਕਿਉਂ ਨਹੀਂ ਹੈਗੇ ਗੇ। ਇੱਕ ਬੱਸ ਦੇ ਵਿੱਚ ਰੌਲਾ ਪਿਆ, ਬੱਸ ਉੱਤੇ ਮੈਂ ਦੇਖਦਾ ਪਿਆ ਵੀ ਬੱਸ ਚੱਲਦੀ ਪਈ ਸੀਗੀ ਤੇ ਉਹਨਾਂ ਨੇ ਕੀ ਕੀਤਾ, ਬੱਸ ਦੇ ਵਿੱਚ ਉੱਥੇ ਪੱਤਰਕਾਰ ਗਿਆ ਕਵਰ ਕਰਨ, ਤੇ ਉਹਨੇ ਨਾਲੇ ਅਫਸਰਾਂ ਨੂੰ ਫੋਨ ਵੀ ਲਾਇਆ ਹੋਇਆ ਸੀਗਾ। ਜਦੋਂ ਫੋਨ ਲਾਇਆ ਸੀ ਅਫਸਰਾਂ ਨੂੰ, ਤੇ ਫਿਰ ਵੀ ਉਹ ਪ੍ਰਵਾਸੀ ਲੋਕ ਜਿਹੜੀਆਂ ਯੂਪੀ ਬਿਹਾਰ ਦੇ ਵਿੱਚੋਂ ਬੱਸਾਂ ਆਉਂਦੀਆਂ ਨੇ, ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਇੱਕ ਤਾਂ ਦੋ ਨੰਬਰ ਦਾ ਕੰਮ ਕਰਦੇ ਹੋ, ਦੋ ਦੋ ਨੰਬਰ ਦਾ ਧੰਦਾ ਕਰਦੇ ਹੋ ਤੁਸੀਂ। ਇੱਕ ਸਾਡੇ ਜਿਹੜੀ ਬੱਸ ਅੱਡੇ ਬੱਸ ਜਾਣੀ ਆ, ਤੁਸੀਂ ਬੱਸ ਅੱਡੇ ਜਾਂਦੇ ਕਿਉਂ ਨਹੀਂ ਗੇ? ਉੱਥੇ ਚੈਕਿੰਗ ਕਿਉਂ ਨਹੀਂ ਹੁੰਦੀ ਗੀ? ਆਹ ਹੁਣ ਥੋੜ੍ਹੇ ਦਿਨ ਹੋ ਗਏ, ਦੇਖੋ ਇਹ 'ਚ ਬੱਸਾਂ ਜਿਹੜੀਆਂ ਦੇ ਵਿੱਚ ਸਮਾਨ ਆ ਰਿਹਾ, ਜਿਹੜੀਆਂ ਯੂਪੀ ਬਿਹਾਰ ਨੂੰ ਜਾ ਰਹੀਆਂ ਨੇ। ਇੱਕ ਮੈਂ ਕਵਰ ਖਬਰ ਕੀਤੀ ਸੀ, ਬੰਦੇ ਨੇ ਆ ਰਹੀ ਤੇ ਸੋਸ਼ਲ ਮੀਡੀਆ ਦੇ ਉੱਤੇ, ਉਹਦੇ ਉੱਤੇ ਨਾ ਮੋਟਰਸਾਈਕਲ ਲੱਦੇ ਹੋਏ, ਕੀ ਪਤਾ ਮੋਟਰਸਾਈਕਲ ਚੋਰੀ ਦੇ ਹੋਣ, ਕੀ ਪਤਾ ਕੀ ਕੀ ਕੀਤਾ ਹੋਵੇ। ਪਰ ਇਹ ਗੱਲ ਜਿਹੜੀ ਹੈਗੀ ਹੈ ਨਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੰਗਤ ਜੀ, ਤੇ ਇਹ ਜਿਹੜਾ ਧੱਕਾ ਹੋ ਰਿਹਾ, ਬਾਹਰਲੇ ਸਟੇਟਾਂ ਵਾਲੇ ਆਣ ਕੇ ਸਾਡੇ ਪੰਜਾਬ ਦੇ ਵਿੱਚ ਧੱਕਾ ਕਰ ਰਹੇ, ਪੱਤਰਕਾਰਾਂ ਦੇ ਉੱਤੇ ਧੱਕਾ ਕਰ ਰਹੇ ਹੈਗੇ ਆ, ਇੱਦਾਂ ਬੁਰਾ ਹਾਲ ਕਰ ਰਹੇ ਵਿੱਚ ਕੀ ਮਤਲਬ ਆ? ਤੁਸੀਂ ਜੇ ਤੁਸੀਂ ਚੰਗੇ ਆ, ਸਹੀ ਬੰਦੇ ਆ, ਅਫਸਰ ਬੈਠੇ ਹੋਏ ਆ, ਅਫਸਰਾਂ ਨੂੰ ਫੋਨ ਮਾਰੋ, ਪੱਤਰਕਾਰ ਦੇ ਉੱਤੇ ਪਰਚਾ ਪਵਾਓ, ਉਹਦੇ ਗਲ ਪੈਣ ਦੇ ਗਲ ਪੈਣ ਦਾ ਤੁਹਾਨੂੰ ਸਿਕਿਉਰਿਟੀ ਤੇ ਨਹੀਂ ਦਿੱਤੀ ਅਫਸਰਾਂ ਨੇ, ਬਹੁਤ ਨਹੀਂ ਦਿੱਤਾ, ਪਾਵਰ ਤੇ ਨਹੀਂ ਦਿੱਤੀ ਵੀ ਅਸੀਂ ਪੱਤਰਕਾਰਾਂ ਦੇ ਗਲ ਪਵਾਂਗੇ। ਤੇ ਮੈਂ ਜਿੰਨੇ ਵੀ ਸਾਰੇ ਪੱਤਰਕਾਰ ਹੈ, ਸਾਰੇ ਕੋਈ ਵੀ ਸਾਡੇ ਪੱਤਰਕਾਰ ਨੂੰ ਕੋਈ ਬੋਲੂਗਾ ਬਾਤ ਘੱਟ ਜਾਂ ਕੋਈ ਗੱਲਬਾਤ ਕਰੂਗਾ, ਇੱਦਾਂ ਦੀ ਗੱਲਬਾਤ ਕਰੂਗਾ ਤੇ ਕੋਈ ਇੱਦਾਂ ਦੇ ਕਰੂਗਾ, ਤੇ ਅਸੀਂ ਪੱਤਰਕਾਰਾਂ ਦੇ ਸਾਰੇ ਪੱਤਰਕਾਰਾਂ ਦੇ ਨਾਲ ਖੜੇ ਹੈਗੇ ਆ। ਤੇ ਇੱਕ ਮੈਂ ਵੀਡੀਓ ਚੱਲਦੀ ਚੱਲਦੀ ਦੇ ਵਿੱਚ ਆਵੇ, ਇਹਦੇ ਵਿੱਚ ਲੜਾਈ ਹੋ ਰਹੀ ਆ, ਦੇਖੋ ਇੱਧਰ ਆਹ ਵੀਡੀਓ ਦੇਖੋ, ਪੱਤਰਕਾਰ ਤੇ ਗਲ ਪੈ ਰਿਹਾ ਪੈ ਰਿਹਾ ਨਾ ਸੰਗਤ ਜੀ। ਇਹ ਜਿਹੜਾ ਪੱਤਰਕਾਰ ਦੇ ਗਲ ਪੈ ਰਹੇ ਆ, ਇਹ ਅੱਜ ਸਾਨੂੰ ਕੀ ਦੱਸਣਾ ਚਾਹੁੰਦੇ? ਇੱਕ ਤਾਂ ਤੁਸੀਂ ਦੋ ਨੰਬਰ ਦਾ ਕੰਮ ਕਰਦੇ, ਬੱਸਾਂ ਆਉਣੇ ਆ, ਤੁਸੀਂ ਬੱਸ ਸਟੈਂਡ ਨਹੀਂ ਜਾਂਦੇ ਗੇ। ਉੱਤੋਂ ਇੱਕ ਹੋਰ ਇਹਦੇ ਵਿੱਚ ਕਹਿ ਰਿਹਾ ਹੈਗਾ, ਮੈਂ ਤੁਹਾਨੂੰ ਦਿਖਾਉਣਾ, ਉਹਦੇ ਵਿੱਚ ਸਾਡੇ ਅਫਸਰਾਂ ਦਾ ਨਾਮ ਲੈ ਰਿਹਾ ਇੱਕ ਡਰਾਈਵਰ। ਉਹ ਪਤਾ ਕੀ ਕਹਿ ਰਿਹਾ ਹੈਗਾ? ਕਹਿੰਦਾ ਪਿਆ ਹੈਗਾ, ਕਹਿੰਦਾ ਅਸੀਂ ਤਾਂ ਮਹੀਨਾ ਦਿੰਦੇ ਆ ਅਫਸਰਾਂ ਨੂੰ। ਉਹ ਯਾਰ ਲੱਖ ਲਾਹਨਤ ਆ ਇੱਦਾਂ ਦੇ ਪ੍ਰਵਾਸੀਆਂ ਦੇ, ਭਈਏ ਹੀ ਕਹੂੰਗਾ ਮੈਂ, ਪ੍ਰਵਾਸੀ ਨਹੀਂ ਭਈਆਂ ਦੇ ਉੱਤੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ। ਉਹ ਭਈਓ ਤੁਸੀਂ ਅਫਸਰਾਂ ਨੂੰ ਵੀ ਸਾਡੇ ਨੂੰ ਭਿੰਡੀ ਜਾਂਦੇ ਹੋ। ਕਿਤੇ ਸਾਡੇ ਅਫਸਰਾਂ ਦੀ ਪਤਾ ਕਿੰਨੀ ਕਿੰਨੀ ਤਨਖਾਹ ਹੈਗੀ ਆ? ਘੱਟੋ ਘੱਟ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਏ ਤਨਖਾਹ ਹੈਗੀ ਆ। ਉਹ ਤੁਹਾਡੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਤੇ ਮਰਨਗੇ ਉਹ ਅਫਸਰ, ਤੇ ਤੁਸੀਂ ਬਦਨਾਮ ਕਰੀ ਜਾਂਦੇ ਆ। ਤੇ ਮੈਂ ਸੀਪੀ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਤੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹੈਗਾ, ਸਰ ਇਹ ਚੀਜ਼ਾਂ ਦੇਖੋ, ਆਪਣੇ ਪੰਜਾਬ ਦੇ ਵਿੱਚ ਜਿਹੜਾ ਬਾਹਰੋਂ ਗੱਡੀਆਂ ਆਣ ਕੇ ਦੋ ਨੰਬਰ ਆਪਣਾ ਜਿੰਨਾ ਵੀ ਮਾਇਆ ਹੈਗੀ ਆ, ਪੈਸਾ ਹੈਗਾ, ਸਾਰਾ ਇਹ ਲਈ ਜਾਂਦੇ ਹੈਗੇ ਆ, ਟੈਕਸ ਬਚਾਈ ਆ, ਟੈਕਸ ਖਾਈ ਜਾਂਦੇ ਆ। ਜੇ ਕਹਿੰਦੇ ਵੀ ਅਸੀਂ ਦਸ ਦਸ ਪੰਦਰਾਂ ਬਾਰਾਂ ਹਜ਼ਾਰ ਰੁਪਇਆ ਦਿੰਦੇ ਆ, ਕਿਹਨੂੰ ਦਿੰਦੇ ਆ? ਇਹ ਸਾਨੂੰ ਸਿੱਧਾ ਹੀ ਸਰਕਾਰ ਨੂੰ ਦੇਣ, ਸਰਕਾਰ ਨੂੰ ਦੇ ਕੇ ਸਿੱਧੀ ਬੱਸ ਅੱਡੇ ਗੱਡੀ ਜਾਵੇ, ਉੱਥੇ ਚੈਕਿੰਗ ਹੋਵੇ, ਉੱਥੇ ਸਾਰਾ ਕੁਝ ਹੋਵੇ, ਉੱਥੋਂ ਗੱਡੀ ਭਰ ਕੇ ਜਾਵੇ ਯੂਪੀ ਬਿਹਾਰ ਨੂੰ। ਅਸੀਂ ਕੀ ਕਹਿੰਦੇ? ਅਸੀਂ ਕਹਿੰਦੇ ਸੱਦ ਸੱਦ ਕੇ ਆਓ, ਪਰ ਗੁੰਡਾਗਰਦੀ ਕਰਨੀ ਛੱਡ ਦਿਓ। ਤੇ ਸਾਡੇ ਇੱਕ ਹੋਰ ਪੱਤਰਕਾਰ ਤੁਹਾਨੂੰ ਦੱਸਦਾ, ਜਿਹੜੀ ਵੀ ਜਦੋਂ ਵੀ ਤੁਹਾਨੂੰ ਦੱਸਦਾ ਸੰਗਤ ਜੀ, ਜਦੋਂ ਵੀ ਕੋਈ ਪੱਤਰਕਾਰ ਦੇ ਕੋਈ ਸੱਚ ਦਿਖਾਉਂਦਾ ਜਾਂ ਕੋਈ ਸੱਚੀ ਚੀਜ਼ ਦਿਖਾਉਂਦਾ, ਜਾਂ ਸੱਚਾ ਕੰਮ ਕਰਦਾ, ਉਦੋਂ ਹੀ ਉਹਨਾਂ ਦੇ ਉੱਤੇ ਪਰਚੇ ਤੇ ਜਾਂ ਕੁੱਟਮਾਰ, ਜਾਂ ਪਰਚੇ ਜਾਂ ਕੁੱਟਮਾਰ। ਇਹ ਕੀ ਗੱਲ ਹੋ ਗਈ? ਇਹ ਸਾਡੇ ਪੱਤਰਕਾਰ ਇਦਾਂ ਦੇ ਹੈਗੇ ਵੀ ਪੱਤਰਕਾਰਾਂ ਦੇ ਤੁਸੀਂ ਇਦਾਂ ਜ਼ੁਲਮ ਕਰਦੇ ਹੈਗੇ ਆ ਜਾਂ ਲੱਖ ਲਾਹਨਤ ਹੈ ਇਦਾਂ ਦੇ ਬੰਦਿਆਂ ਦੇ ਉੱਤੇ, ਪ੍ਰਵਾਸੀਆਂ ਦੇ ਵੀ ਤੇ ਜਿਹੜੇ ਪੰਜਾਬੀ, ਕੋਈ ਪੰਜਾਬੀ ਵੀ ਜਿਹੜੇ ਹੈਗੇ ਵੀਰ ਪੱਤਰਕਾਰਾਂ ਦੇ ਗਲਤ ਬੋਲਦੇ ਆ, ਉਹਨਾਂ ਨੂੰ ਵੀ ਮੈਂ ਕਹੂੰਗਾ ਵੀ ਬਾਈ ਇਦਾਂ ਨਹੀਂ ਬੋਲਣਾ ਚਾਹੀਦਾ। ਬਹੁਤ ਮਾੜੀ ਗੱਲ ਹੈਗੀ ਆ, ਘਟਨਾ ਵਾਲੀ ਗੱਲ ਹੈ ਵੀ ਆਪਣੇ ਤਾਂ ਇਹ ਜਿਹੜੀ ਮਾੜੀ ਮੋਟੀ ਚੀਜ਼, ਜਿਹੜੀ ਪੱਤਰਕਾਰ ਕੋਈ ਮਾੜੀ ਮੋਟੀ ਚੀਜ਼ ਥੋੜੀ ਹੁੰਦੀ ਆ। ਦੇਖੋ, ਇਹ ਆਪਾਂ ਨੂੰ ਛੋਟੀ ਜਿਹੀ ਕੋਈ ਲੜਾਈ ਹੁੰਦੀ ਆ, ਉਹ ਅਫਸਰਾਂ ਤੱਕ ਜਾਂਦੀ ਆ। ਕਈ ਵਾਰੀ ਅਫਸਰ ਦੇਖਦੇ ਉਹਨੂੰ, ਉਹ ਫਟਾਫਟ ਉਹ 'ਤੇ ਕਾਰਵਾਈ ਕਰਦੇ ਆ। ਇਹ ਚੀਜ਼ ਪੱਤਰ ਅਫਸਰਾਂ ਤੱਕ ਪਹੁੰਚਾਉਣ ਕਰਕੇ ਹੁੰਦੇ ਪੱਤਰਕਾਰ। ਇਹ ਅਫਸਰ ਜਿਵੇਂ ਹੁਣ ਕੋਈ ਧੀ ਭੈਣ ਦਾ ਇੱਦਾਂ ਦਾ ਹੋਇਆ ਹੋਵੇ ਤੇ ਧੀ ਭੈਣ ਨਾਲ ਧੱਕਾ ਹੋਇਆ ਹੋਵੇ, ਉਹ ਜੇ ਨਹੀਂ ਸੁਣਦੇ ਫਿਰ ਉਹ ਅਫਸਰਾਂ ਨੂੰ ਵੀਡੀਓ ਬਣਾ ਕੇ ਪਾਓ ਤੇ ਅਫਸਰ ਮਿੰਟੋ ਮਿੰਟ ਹੀ ਸੁਣ ਲੈਂਦੇ ਹੈਗੇ।
ਜਿਹਨੇ ਉਹ ਹਮਲਾ ਕੀਤਾ ਕੱਲ੍ਹ ਜੈ ਕੁਮਾਰ ਪੱਤਰਕਾਰ 'ਤੇ, ਬਾਬਾ ਜੀ ਉਹਨੂੰ ਕਿਵੇਂ ਦੇਖਦੇ ਹੋ?
ਬਾਬਾ ਜੀ, ਤਾਂ ਦੇਖਿਆ ਜਾਂਦਾ ਕੱਲ ਇੱਕ ਪੱਤਰਕਾਰ ਜੈ ਕੁਮਾਰ ਤੇ ਹਮਲਾ ਹੋਇਆ ਵਾ, ਤੁਸੀਂ ਇਸ ਮਾਮਲੇ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ, ਨਹੀਂ, ਬਹੁਤ ਮਾੜੀ ਗੱਲ ਹੈ, ਘਟਨਾ ਵਾਲੀ ਗੱਲ ਹੈ।
ਕੋਈ ਪੱਤਰਕਾਰ ਤਾਂ ਆਪਣੀ ਕਵਰੇਜ ਕਰਨ ਗਿਆ ਸੀ ਉੱਥੇ।
ਪੱਤਰ ਪੱਤਰਕਾਰ ਨਾਲ ਉਹ ਮੈਂ ਦੇਖੀ ਵੀਡੀਓ, ਵੀਡੀਓ ਦੇ ਵਿੱਚ ਦੇਖਦਾ ਪਿਆ ਵੀ ਪੱਤਰਕਾਰ ਤਾਂ ਕੁਝ ਬੋਲਿਆ ਹੀ ਨਹੀਂ, ਮੈਂ ਕਵਰ ਕਰ ਰਿਹਾ ਹੈਗਾ। ਉਹ ਆਣ ਕੇ ਗਲ ਪੈ ਗਏ ਬੱਸ ਵਾਲੇ, ਉਹ ਭਈਏ ਹੀ ਪਊਂਗਾ ਮੈਂ ਭਈਏ। ਹੁਣ ਸਾਡੇ ਪੱਤਰਕਾਰਾਂ ਦੇ ਭਈਏ ਪੈ ਰਹੇ ਗਲ। ਹੁਣ ਮੈਂ ਉਹਨਾਂ ਨੂੰ ਪੁੱਛਣ ਜਾਣਾ ਚਾਹੁੰਦਾ, ਪੁੱਛਣਾ ਚਾਹੁੰਦਾ ਹੈਗਾ ਵੀ ਤੁਸੀਂ ਉਹਦੇ ਵਿੱਚ ਕਮਰਿਆਂ ਦੇ ਵਿੱਚ ਬਹਿ ਕੇ ਵੀਡੀਓ ਪਾਉਣੇ ਆ, ਹੱਥ ਫੜ ਫੜ ਕੇ ਕਹਿ ਦਿੰਦੇ ਆ ਛੱਡ ਆ ਜੀ, ਉਹ ਹੈ ਇਹ ਪ੍ਰਵਾਸੀ ਭਾਈ ਆ ਹਮਾਰਾ। ਆਹ ਦੇ ਲਓ ਤੁਹਾਡੇ ਪ੍ਰਵਾਸੀ ਭਾਈ ਸਾਡੇ ਹੁਣ ਪੱਤਰਕਾਰਾਂ ਦੇ ਗਲ ਪੈਂਦੇ ਆ। ਬੋਲੋ ਖਾਂ, ਹੁਣ ਤੁਹਾਡੀ ਜੀਭ ਘਸ ਗਈ ਆ। ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਜਿਹੜੇ ਬੰਦ ਕਮਰਿਆਂ ਦੇ ਵਿੱਚ ਬੋਲਣ ਵਾਲੇ ਆ, ਹਊਏ ਹਊਏ ਜਿਹੜੇ ਕਹਿੰਦੇ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਪੱਤਰਕਾਰਾਂ ਦੇ ਨਾਲ, ਪਰ ਤੁਹਾਡੇ ਭਰਾ ਪ੍ਰਵਾਸੀ ਕੀ ਕਰੀ ਜਾਂਦੇ ਆ? ਦੇਖੋ ਧੱਕਾ ਕਰੀ ਜਾਂਦੇ ਹੈਗੇ ਆ, ਗਲ ਪਈ ਜਾਂਦੇ ਆ। ਉੱਠੋ ਸਾਰੇ, ਆਵਾਜ਼ ਉਠਾਓ।
ਬਾਬਾ ਜੀ, ਜਿਹੜਾ ਪੱਤਰਕਾਰ ਆਪਣਾ ਕੰਮ ਕਰ ਰਿਹਾ, ਕੋਈ ਅਜਿਹੀ ਗੱਲ ਨਹੀਂ, ਫਿਰ ਗੱਲ ਪੈ ਜਾਂਦਾ, ਉਹਨੂੰ ਕਿਵੇਂ ਦੇਖਦੇ ਹੋ?
ਕਿਉਂ ਨਹੀਂ ਆਵਾਜ਼ ਉਠਾਉਂਦੇਗੇ? ਇਹ ਉੱਠਣੀ ਚਾਹੀਦੀ, ਆਵਾਜ਼ ਕਰਨੀ ਚਾਹੀਦੀ ਇਹਨਾਂ ਨੂੰ।
ਬਾਬਾ ਜੀ, ਦੇਖਿਆ ਜਾਂਦਾ ਪੱਤਰਕਾਰ ਤਾਂ ਆਪਣਾ ਕੰਮ ਕਰ ਰਿਹਾ ਸੀਗਾ, ਸਹੀ ਵੀਡੀਓ ਦਿਖਾ ਰਿਹਾ ਸੀ, ਫਿਰ ਵੀ ਉਸ ਬੰਦੇ ਦੇ ਗਲ ਪੈ ਰਹੇ ਪੱਤਰਕਾਰ ਦੇ। ਇਹ ਕਿਤੇ ਨਾ ਕਿਤੇ ਗਲਤ ਗੱਲ ਨਹੀਂ ਇਹਨਾਂ ਵਾਸਤੇ, ਪ੍ਰਵਾਸੀਆਂ ਵਾਸਤੇ?
ਪੂਰੀ ਗਲਤ ਗੱਲ ਹੈ ਜੀ।
ਫੋਨ ਖੋਇਆ।
ਫੋਨ ਖੋਇਆ ਗਿਆ ਉਹਦੇ ਹੱਥੋਂ।
ਉਹਦੇ ਫੋਨ ਖੋਇਆ ਗਿਆ, ਉਹ ਤੇ ਤਾਂ ਪਰਚਾ ਬਣਦਾ, ਉਹਦੇ ਤਾਂ ਜੁੱਤੀ ਫੇਰਨੀ ਚਾਹੀਦੀ ਸੀਗੀ।
ਇਹ ਜੋ ਸਰਕਾਰ ਦਾ ਟੈਕਸ ਬਣਦਾ ਉਹ ਵੀ ਚੋਰੀ ਕਰਦੇ ਨੇ।
ਉਹ ਵੀ ਚੋਰੀ ਕਰੀ ਜਾਂਦੇ, ਇਹ ਤਾਂ ਗਲਤ ਗੱਲ ਹੈ ਨਾ।
ਥਾਂ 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 ਤੇ ਇਹਨਾਂ ਨੇ ਬੱਸ ਸਟੈਂਡ ਬਣਾਏ ਹੋਏ ਨੇ।
ਕਿੱਥੇ ਇਹਨਾਂ ਨੂੰ ਪੁੱਛ ਲਓ ਕਿੱਥੇ ਪਾਸ ਕਰਾਇਆ ਹੋਇਆ। ਇਹ ਤਾਂ ਲੈਣ ਦੇਣ ਕਰਕੇ ਚੱਲੀ ਜਾਂਦਾ।
ਹਾਂਜੀ,
ਉਹ ਆਪ ਹੀ ਬੋਲੀ ਜਾਂਦੇ ਹੈਗੇ, ਵੀਡੀਓ ਚੱਲਣ ਡਈ, ਆਪ ਹੀ ਕਹੀ ਜਾਂਦੇ ਆ ਵੀ ਅਸੀਂ ਅਫਸਰਾਂ ਨੂੰ ਪੈਸੇ ਦਿੰਦੇ ਆ, ਅਸੀਂ ਅਫਸਰਾਂ ਨੂੰ ਪੈਸੇ ਦਿੰਦੇ ਆ, ਸਾਡਾ ਮਹੀਨਾ ਜਾਂਦਾ, ਸਾਡਾ ਉੱਥੇ ਸਟੈਂਡ ਆ, ਉੱਥੇ ਮਹੀਨਾ ਜਾਂਦਾ, ਉੱਥੇ ਮਹੀਨਾ ਜਾਂਦਾ।
ਵੀਡੀਓ ਵੀਡੀਓ 'ਚ ਕਹਿ ਰਹੇ ਹਰੇਕ ਚੌਂਕ 'ਚ ਇਹੀ ਦੇ ਰਹੇ ਆ।
ਮੈਂ ਉਹ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਸਾਡੇ ਆਪਣੇ ਜਿਹੜੇ ਥਾਣਿਆਂ ਦੇ ਵਿੱਚ ਜਿਹੜੇ ਅਫਸਰ ਬਣੇ ਹੋਏ ਆ, ਐਸ ਐਚ ਓ ਨੂੰ ਵੀ ਕਹਿਣਾ ਚਾਹੁੰਦਾ ਤੇ ਜਿਹੜੇ ਇੰਚਾਰਜ ਆ
ਹਾਂਜੀ
ਬਾਬਾ ਜੀ, ਹੁਣ ਬੱਸਾਂ 'ਤੇ ਕੀ ਪਹਿਰਾ ਦਓਗੇ, ਜਿਹੜੀਆਂ ਬੱਸਾਂ ਜਾਂਦੀਆਂ ਉਹਨਾਂ 'ਤੇ ਕੋਈ ਕਾਰਵਾਈ ਤੁਹਾਡੇ ਵੱਲੋਂ?
ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਤੁਹਾਡੇ ਤੇ ਬਹੁਤ ਵੱਡੀ ਪ੍ਰਵਾਸੀ ਲੋਕ ਕਲੰਕ ਲਾ ਰਹੇ ਆ। ਉਹ ਹੀ ਕਹਿ ਰਹੇ ਆ ਵੀ ਕਹਿੰਦੇ ਵੀ ਅਸੀਂ ਪੈਸੇ ਦਿੰਦੇ ਆ, ਤੇ ਇਹਨਾਂ ਨੂੰ ਜਲਦ ਤੋਂ ਜਲਦ ਫੜੋ।
ਕਿਵੇਂ ਵੱਲੋਂ ਮੰਗਦੇ ਹੋ?
ਜੇ ਨਹੀਂ ਤੁਸੀਂ ਫੜਿਆ ਤੇ ਸਾਡੀ ਸਰਕਾਰ ਨੂੰ ਕੋਈ ਬਦਨਾਮ ਕਰੋ, ਅਸੀਂ ਡਾਂਗ ਫੇਰ ਕੇ ਲਿਆਵਾਂਗੇ ਟੌਂਕੀ ਦੇ ਵਿੱਚ।
ਬਾਬਾ ਜੀ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਬੱਸਾਂ ਦੇ ਜਿੰਨੇ ਨਜਾਇਜ਼ ਚੱਲਦੀਆਂ ਨੇ?
ਅਸੀਂ ਕਾਰਵਾਈ ਬੰਦ ਕਰਵਾਵਾਂਗੇ, ਅਫਸਰਾਂ ਨੂੰ ਕਵਾਂਗੇ, ਅਫਸਰਾਂ ਨੂੰ ਬੇਨਤੀ ਹੈ, ਸਾਡੇ ਅਫਸਰ ਵੀ ਬਦਨਾਮ ਹੋ ਰਹੇ ਆ। ਹੁਣ ਉਹ ਕਹਿ ਹੀ ਰਿਹਾ, ਕਹਿੰਦਾ ਵੀ ਅਫਸਰ ਪੈਸੇ ਲੈਂਦੇ ਹੈਗੇ। ਅਸੀਂ ਤਾਂ ਕਹਿਣਾ ਚਾਹੁੰਦੇ ਅਫਸਰਾਂ ਨੂੰ, ਸੀਪੀ ਸਾਹਿਬ ਨੂੰ ਵੀ, ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਵਾਹਿਗੁਰੂ ਜੀ ਸਾਡੀ ਗੱਲ ਸੁਣੋ ਤੁਸੀਂ ਧਿਆਨ ਨਾਲ ਸਾਡੀ। ਤੇ ਇਹ ਜਿਹੜੇ ਲੋਕ ਆ ਨਾ, ਜਿਹੜੇ ਪ੍ਰਵਾਸੀ ਗੰਦ ਪਾਇਆ ਹੋਇਆ, ਜਿਹੜੇ ਸਹੀ ਪ੍ਰਵਾਸੀ ਹੈਗੇ ਉਹ ਤਾਂ ਵਧੀਆ ਕੰਮ ਕਰਦੇ ਆ, ਜਿਹੜੇ ਭਈਏ ਨੇ ਗੰਦ ਪਾਇਆ ਸਾਡੇ ਪੱਤਰਕਾਰਾਂ ਦੇ ਉੱਤੇ ਮੋਬਾਈਲ ਖੋਹ ਲੈਣਾ, ਸਾਡੇ ਅਫਸਰਾਂ ਨੂੰ ਗਲਤ ਬੋਲਣਾ, ਪੈਸੇ ਲੈ ਲੈਣਾ, ਵੀ ਇਹਨਾਂ ਦਾ ਜੇ ਤੁਸੀਂ ਕਾਰਵਾਈ ਕਰਦੇ ਤਾਂ ਠੀਕ ਆ, ਜੇ ਨਹੀਂ ਕਰਦੇ ਕਾਰਵਾਈ ਫਿਰ ਅਸੀਂ nihang singh ਫੌਜ ਕਾਰਵਾਈ ਕਰਾਂਗੇ। ਅਸੀਂ ਕਾਨੂੰਨ ਹੱਥ 'ਚ ਨਹੀਂ ਲੈਣਾਗਾ, ਅਸੀਂ ਅਫਸਰਾਂ ਨੂੰ ਨਾਲ ਲੈ ਕੇ ਅਫਸਰਾਂ ਨੂੰ ਨਾਲ ਲੈ ਕੇ ਅਸੀਂ ਗੱਡੀਆਂ ਬੰਦ ਕਰਵਾਵਾਂਗੇ।
ਚੋਰੀ ਦਾ ਸਮਾਨ, ਚੋਰੀ ਦਾ ਸਮਾਨ।
ਇਹ ਜਿਹੜਾ ਗੋਲਕ ਧੰਦਾ ਚੱਲਦਾ, ਜਿਹੜਾ ਉੱਧਰੋਂ ਗਾਂਜਾ ਆਉਂਦਾ, ਸਾਰਾ ਕੁਛ ਆਉਂਦਾ, ਇੰਨਾ ਕੁਛ ਆਉਂਦਾ, ਬਰਬਾਦ ਸਾਡੇ ਪੰਜਾਬ ਨੂੰ ਕਰੀ ਜਾਂਦੇ ਆ। ਟੈਕਸ ਦੇਣ ਗੱਡੀ ਦੇ ਵਿੱਚ।
ਗੋਲੀਆਂ ਚੱਲੀਆਂ ਜਾਂਦੀਆਂ ਪੰਜਾਬ 'ਚ।
ਬਾਬੇ ਉਹ ਦੇਖਿਆ ਗਿਆ ਪਿਛਲੇ ਥੋੜੇ ਦਿਨ ਪਹਿਲਾਂ ਲੁਧਿਆਣਾ ਸ਼ਹਿਰ 'ਚ ਕਈ ਜਗ੍ਹਾ ਗੋਲੀ ਕਾਂਡ ਚੱਲਿਆ, ਗੋਲੀਆਂ ਚੱਲੀਆਂ ਨੇ।
ਬਾਬਾ ਜੀ ਹਾਂ ਚੱਲੀਆਂ ਨੇ ਗੋਲੀਆਂ। ਆ ਜਿਵੇਂ ਆਪਣਾ ਰਾਮਨਗਰ ਆ, ਤੇਤੀ ਫੁੱਟਾ road, ਉਹ ਕਿੱਥੋਂ ਰਿਵਾਲਵਰ ਆਇਆ ਵੀ?
ਹਾਂਜੀ
ਉਹ ਭਈਆਂ ਕੋਲੋਂ ਨਿਕਲਿਆ। ਇੱਕ ਸ਼ੇਰਪੁਰ ਚੱਲੀ ਗੋਲੀ, ਇੱਕ ਫੌਜੀ ਕਲੋਨੀ ਦੇ ਵਿੱਚ, ਤਿੰਨ ਜਗ੍ਹਾ ਤਿੰਨ ਚਾਂਸ ਹੋ ਗਏ ਆ।
ਹਾਂਜੀ।
ਇਹ ਗੱਟੇ ਆਉਂਦੇ ਆ ਦੋ ਦੋ ਨੰਬਰ ਦੇ ਵਿੱਚ ਆ। ਬਹੁਤ ਆ ਜਿਹੜੀਆਂ ਗੱਡੀਆਂ ਜਿਹੜੀਆਂ ਆਉਂਦੀਆਂ, ਜਿਹੜੀਆਂ ਬੱਸਾਂ ਆ, ਜਿਹੜੇ ਸਾਡੇ ਗਲ ਪੈਂਦੇ ਪੱਤਰਕਾਰਾਂ ਦੇ, ਇਹੀ ਲੈ ਕੇ ਆਉਂਦੇ ਆ। ਇਹ ਗੁੰਡੇ ਆ, ਇਹ ਅਸਲੀ ਗੁੰਡੇ ਆ, ਬਦਮਾਸ਼ ਹੈ ਇਹ। ਤੇ ਅਫਸਰਾਂ ਨੂੰ ਕਹਿਣਾ ਚਾਹੁੰਦੇ ਇਹ ਗੁੰਡਿਆਂ ਨੂੰ ਫੜੋ ਤੁਸੀਂ। ਇਹ ਜਦੋਂ ਗੱਡੀਆਂ ਦੇ ਵਿੱਚ ਆਉਂਦੇ ਆ, ਇੱਕੋ ਸਾਲਾ ਦੋ ਸੌ ਢਾਈ ਢਾਈ ਤਿੰਨ ਤਿੰਨ ਸੌ ਦਾ ਗੱਟਾ ਲਿਆ ਕੇ, ਪੰਜ ਪੰਜ ਹਜ਼ਾਰ ਹਜ਼ਾਰ ਰੁਪਏ ਦਾ ਗੱਟਾ ਲਿਆ ਕੇ, ਸੌ ਰੁਪਏ ਦੀ ਗੋਲੀ, ਸੱਤ ਸੌ ਰੁਪਏ ਦੀ ਬੰਦੇ ਦੀ ਕੀਮਤ ਹੈ ਸਰ, ਵਾਹਿਗੁਰੂ ਜੀ, ਸੱਤ ਸੱਤ ਸੌ ਰੁਪਏ ਦੀ ਕੀਮਤ ਹੈ ਬੰਦੇ ਦੀ ਰਹਿ ਗਈ। ਇੱਕ ਗੱਟਾ ਲਿਆ ਕੇ ਠਾਹ ਕਰਕੇ ਗੋਲੀ ਮਾਰ ਦਿੰਦੇ ਆ। ਸਕੂਟਰੀ ਇੱਥੇ ਰਾਮਨਗਰ ਦੇ ਵਿੱਚ ਚਲਾਈ ਗੋਲੀ। ਬਹੁਤ ਵੱਡੀਆਂ ਮਾੜੀਆਂ ਹਰਕਤਾਂ ਨੇ ਇਹ। ਜਿਹੜੇ ਆਹ ਦੋ ਨੰਬਰ ਦਾ ਕੰਮ ਚੱਲਦਾ ਪਿਆ, ਜਿਹਦੇ ਵਿੱਚ ਦੋ ਨੰਬਰ ਦੀਆਂ ਗੱਡੀਆਂ ਚੱਲਦੀਆਂ ਨੇ, ਬੱਸਾਂ ਚੱਲਦੀਆਂ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਹੁੰਦਾ ਤਾਂ ਸਾਨੂੰ ਸੇਵਾ ਦਿੱਤੀ ਜਾਵੇ, ਤੇ ਅਸੀਂ ਤਾਂ ਫਿਰ ਲੱਗੇ ਹੋਏ ਹਾਂ ਹੌਲੀ ਹੌਲੀ। ਤੇ ਫਿਰ ਤੁਸੀਂ ਸਾਨੂੰ ਅਫਸਰਾਂ ਨੂੰ ਬੇਨਤੀ ਹੈ ਫਿਰ ਨਾ ਕਿਹੋ ਜੀ ਵੀ ਬਾਬਾ ਧੱਕੇ ਕਰਦੇ ਆ, ਇਹ ਤਾਂ ਸੱਤਰ ਫੇਰ ਕੇ ਲਿਆਵਾਂਗੇ, ਬੱਸ ਵਾਲਾ ਹੋਵੇ ਜਿਹੜਾ ਮਰਜ਼ੀ ਹੋਵੇ, ਅਸੀਂ ਸੱਤਰ ਫੇਰਾਂਗੇ ਵੀ ਦੋ ਨੰਬਰ ਦਾ ਬੱਸ ਚਲਾਉਣੀ ਆ, ਬੱਸ ਅੱਡੇ ਜਾਓ, ਸਰਕਾਰ ਨੂੰ ਟੈਕਸ ਦਿਓ, ਉੱਥੇ ਟੈਕਸ ਚੈੱਕ ਹੋ ਕੇ ਸਮਾਨ ਨਿਕਲੇ ਵੀ ਇਹਦੇ ਵਿੱਚ ਕੋਈ ਅਸਲਾ ਤਾਂ ਨਹੀਂ, ਇਹਦੇ ਵਿੱਚ ਕੋਈ ਗਾਂਜਾ ਤਾਂ ਨਹੀਂ, ਇਹਦੇ ਵਿੱਚ ਕੋਈ ਨਸ਼ਾ ਤਾਂ ਨਹੀਂ ਹੈਗਾ, ਕੋਈ ਇੱਦਾਂ ਦਾ ਕੋਈ ਚੀਜ਼ ਤਾਂ ਨਹੀਂ ਹੈਗੀ ਗੀ, ਇਹ ਚੈੱਕ ਹੋ ਕੇ ਨਿਕਲੇ। ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਅਫਸਰਾਂ ਨੂੰ ਵੀ ਸਾਡਾ ਜਿਹੜਾ ਪੰਜਾਬ ਹੈ, ਰਿੰਗਲਾ ਪੰਜਾਬ ਹੈ, ਇਹਨੂੰ ਗੰਦਲਾ ਪੰਜਾਬ ਨਾ ਕਰੋ, ਵਧੀਆ ਚੀਜ਼ ਰੱਖੋ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਵੀ ਇਹਨਾਂ ਜਿਹੜੇ ਜਿਹੜੇ ਆ ਚਾਰ ਪੰਜ ਬੰਦੇ ਧੱਕੇ ਕਰ ਗਏ, ਇਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕਰੋ। ਜੇ ਤੁਸੀਂ ਫੜ ਸਕਦੇ, ਫੜਾਏ ਵੀ ਸੀਗੇ, ਫਿਰ ਵੀ ਅਫਸਰਾਂ ਨੇ ਛੱਡਤੇ ਹੈਗੇ ਆ, ਪਰ ਜੇ ਅਸੀਂ ਹੁਣ ਇਹੀ ਫੜ ਲਏ ਤੇ ਫਿਰ ਅਸੀਂ ਸੋਧਾ ਚਾੜ ਕੇ ਲੈ ਕੇ ਚੱਲਾਂਗੇ, ਬਸ ਬਾਹਮਣੀ ਬਾਹਮਣੀ ਕੁੱਟਾਂਗੇ ਅਸੀਂ, ਸਿੱਧੀ ਜੀ ਗੱਲ ਹੈ ਜੀ।
ਉਹਨਾਂ ਲੋਕਾਂ ਨੂੰ ਕੁਝ ਕਹੋਗੇ ਜਿਨ੍ਹਾਂ ਨੇ ਪੱਤਰਕਾਰ 'ਤੇ ਹਮਲਾ ਕੀਤਾ?
ਤੁਹਾਨੂੰ ਦੱਸਤੀ ਗੱਲ ਵਾਹਿਗੁਰੂ ਜੀ।
ਬਾਬੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਨ੍ਹਾਂ ਨੇ ਹਮਲਾ ਕੀਤਾ ਪੱਤਰਕਾਰ ਤੇ?
ਉਹਨਾਂ ਨੂੰ ਵੀ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਬੰਦੇ ਬਣ ਜਾਓ। ਕੋਈ ਵੀ ਸਾਡੇ ਪੱਤਰਕਾਰ ਦੇ ਕਿਸੇ ਨੇ ਵੀ ਹੱਥ ਚੁੱਕਿਆ ਤੇ ਇਹ ਨਾ ਹੋਏ ਫਿਰ ਵੀ ਕੀ ਹਾਲ ਹੋਊਗਾ। ਅਸੀਂ ਫਿਰ ਸਿੱਧਾ ਸਿੱਧਾ ਹੀ ਚਾੜਾਂਗੇ ਅਫਸਰਾਂ ਨੂੰ, ਇੱਕ ਵਾਰੀ ਦਰਖਾਸਤ ਦੇਵਾਂਗੇ, ਅਫਸਰਾਂ ਦੇ ਕੰਨੀ ਕੱਢਾਂਗੇ, ਸੀਪੀ ਸਾਹਿਬ ਨੂੰ ਵੀ, ਐਸਐਸਪੀ ਸਾਰਿਆਂ ਨੂੰ ਦਰਖਾਸਤਾਂ ਦੇ ਕੇ ਉਸ ਤੋਂ ਬਾਅਦ ਜੇ ਸਾਡੀ ਨਾ ਸੁਣਾਈ ਕੀਤੀ ਗਈ ਫਿਰ ਅਸੀਂ ਉਹਨਾਂ ਨੂੰ ਚੱਕ ਕੇ ਲਿਆਵਾਂਗੇ ਜਿੱਥੋਂ ਵੀ ਸਾਨੂੰ ਐਡਰੈਸ ਦਾ ਪਤਾ ਲੱਗਿਆ, ਫਿਰ ਅਸੀਂ ਥਾਣੇ ਲਿਆ ਕੇ ਜਾ ਕੇ ਦੇਵਾਂਗੇ ਇਹਨਾਂ ਨੂੰ, ਉੱਥੇ ਅਫਸਰਾਂ ਨੂੰ ਫੜਾਵਾਂਗੇ। ਠੀਕ ਹੈ ਨਾ ਜੀ? ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।